ਸਰ, ਆਪਣਾ ਨਾਮ ਦੱਸ ਕੇ ਆਪਣੇ ਰੈਸਟੋਰੈਂਟ।
ਮੇਰਾ ਨਾਮ ਰਬਜੀਤ ਸਿੰਘ ਗਰੋਵਰ, ਮੈਨੇਜਿੰਗ ਡਾਇਰੈਕਟਰ, ਅੰਮ੍ਰਿਤਸਰ ਹਵੇਲੀ ਗਰੁੱਪ।
ਸੋ ਕੀ ਕਹਿਣਾ ਚਾਹੋਗੇ ਅੱਜ ਸਵਿਗੀ ਕੰਪਨੀ ਵੱਲੋਂ ਜਿਹੜਾ ਤੁਹਾਨੂੰ ਆਨਰ?
ਅੱਜ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਸਵਿਗੀ ਰੈਸਟੋਰੈਂਟ ਅਵਾਰਡਸ ਵਿੱਚ ਸਾਨੂੰ, ਸਾਡੇ ਬ੍ਰਾਂਡ ਨੂੰ ਦੋ ਅਵਾਰਡਸ ਮਿਲੇ ਹੈ। ਇੱਕ ਬੈਸਟ ਇਨ ਨਾਰਥ ਇੰਡੀਅਨ ਫੂਡ, ਦੂਜਾ ਬੈਸਟ ਕੈਜ਼ੁਅਲ ਡਾਇਨਿੰਗ ਰੈਸਟੋਰੈਂਟ, ਜੋ ਕਿ ਸਾਡੀ ਕੰਪਨੀ ਵਾਸਤੇ, ਸਾਡੇ ਬ੍ਰਾਂਡ ਵਾਸਤੇ ਬਹੁਤ ਵੱਡਾ ਇੱਕ ਅਵਾਰਡ ਹੈ ਕਿ ਸਾਨੂੰ ਸਵਿਗੀ ਨੇ ਅੱਜ ਜਿਹੜੀ ਪੀਪਲਸ ਚੋਇਸ ਅਵਾਰਡ ਜਿਹੜਾ ਮਿਲਿਆ ਵਾ। ਤੇ ਮੈਂ thanks ਕਰਦਾ ਜਿਹੜੇ ਵੋਟਰਸ ਜਿਨ੍ਹਾਂ ਨੇ ਅੱਜ ਸਾਨੂੰ ਇਹ ਅਵਾਰਡ ਦਵਾਇਆ ਵਾ, ਜਿਨ੍ਹਾਂ ਨੇ ਆਪਣਾ ਵੋਟ ਪਾ ਕੇ ਸਾਨੂੰ ਇਸ ਕਾਬਿਲ ਸਮਝਿਆ ਵਾ, ਸਾਡੇ ਫੂਡ ਨੂੰ ਇੰਨਾ ਮਾਣ ਦਿੱਤਾ ਵਾ, ਸਾਡੇ ਪ੍ਰੈਜੈਂਟੇਸ਼ਨ ਨੂੰ ਇੰਨਾ ਅਹਿਮੀਅਤ ਦਿੱਤੀ ਹੈ। ਮੈਂ thanks ਕਰਨਾ ਚਾਹੁੰਦਾ ਸਾਰੇ ਹੀ ਆਪਣੇ ਐਸਟੀਮਡ ਕਸਟਮਰਸ।
ਅੰਮ੍ਰਿਤਸਰ ਹਵੇਲੀ ਗਰੁੱਪ ਜਿਹੜਾ ਫੇਮਸ ਹੈ ਪੰਜਾਬੀ ਟ੍ਰੈਡੀਸ਼ਨਲ ਫੂਡ ਵਾਸਤੇ ਦੇਸ਼ ਵਿਦੇਸ਼ਾਂ ਦੇ ਵਿੱਚ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਪੰਜਾਬੀ ਖਾਣੇ ਨੂੰ ਸੁਣਦੇ ਹਾਂ?
ਅੱਜ ਅੰਮ੍ਰਿਤਸਰ ਹਵੇਲੀ ਗਰੁੱਪ ਨੂੰ ਤਕਰੀਬਨ 6 ਸਾਲ ਤੋਂ ਅਸੀਂ ਇਹ ਚੇਨ ਸਟਾਰਟ ਕੀਤੀ ਸੀ ਤੇ ਅੱਜ ਅਸੀਂ 35 ਰੈਸਟੋਰੈਂਟ ਪੂਰੇ ਇੰਡੀਆ ਵਿੱਚ ਆਪਰੇਟ ਕਰ ਰਹੇ ਹਾਂ ਤੇ ਅਸੀਂ ਬੜੀ ਜਲਦੀ ਆਸਟ੍ਰੇਲੀਆ, USA ਤੇ ਕੈਨੇਡਾ ਵਿੱਚ ਵੀ ਓਪਨ ਕਰ ਰਹੇ ਹਾਂ। ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ ਪੂਰੇ ਇੰਡੀਆ ਵਿੱਚ ਹੁਣ ਤੱਕ ਤੇ ਅਸੀਂ thanks ਕਰਦੇ ਹਾਂ ਸਾਰੇ ਆਪਣੇ ਕਸਟਮਰਸ ਦਾ, ਜਿਨ੍ਹਾਂ ਨੇ ਬਹੁਤ ਹੀ ਮਾਣ ਬਖਸ਼ਿਆ ਵਾ ਕਿ ਅੱਜ ਜਿਹੜਾ ਸਾਡਾ ਬ੍ਰਾਂਡ ਹੈ ਇਸ ਲੈਵਲ ਤੇ ਪਹੁੰਚ ਚੁੱਕਾ।
ਮੇਰਾ ਨਾਮ ਸਚਮੀਤ ਹੈਗਾ ਤੇ ਮੈਂ ਸਵਿਗੀ ਡਾਈਨ ਆਊਟ ਅੰਮ੍ਰਿਤਸਰ ਦਾ, ਇਹਨਾਂ ਦੇ ਅੰਮ੍ਰਿਤਸਰੀ ਹਵੇਲੀ ਟੋਟਲੀ ਮੈਂ ਮੈਨੇਜ ਕਰਦਾ ਹੈਗਾ ਇਹਨਾਂ ਦਾ ਸਵਿਗੀ ਵੱਲੋਂ।
ਜਿਹੜਾ ਆਨਰ ਕੀਤਾ ਗਿਆ, ਜਿਹੜਾ ਅਵਾਰਡ ਇੱਥੇ ਦੇਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਹੈਗਾ ਕਿ ਸਾਡੀ ਕੰਪਨੀ ਵੱਲੋਂ ਅੰਮ੍ਰਿਤਸਰ ਹਵੇਲੀ ਜੋ ਫਾਸਟੈਸਟ ਗਰੋਇੰਗ ਚੇਨ ਬਣ ਰਹੀ ਹੈਗੀ ਆ ਨਾਰਥ ਇੰਡੀਅਨ ਫੂਡ ਦੇ ਵਿੱਚ, ਲੋਕਾਂ ਨੇ ਇਹਨਾਂ ਨੂੰ ਸਿਲੈਕਟ ਕਰਕੇ ਇਹਨਾਂ ਨੂੰ ਇੱਕ ਆਨਰ ਦਿੱਤਾ ਜਾ ਰਿਹਾ ਹੈ ਇਸ ਚੀਜ਼ ਦੇ ਲਈ।
ਸੋ ਕਿੰਨਾ ਕੁ ਲੋਕ ਪਸੰਦ ਕਰਦੇ ਪੰਜਾਬੀ ਰਵਾਇਤੀ ਖਾਣਾ?
ਬਹੁਤ ਵਧੀਆ ਆਇਆ ਹੈ, ਅਪਰੋਕਸੀਮੇਟਲੀ 20,000 VOTING ਆਈ ਹੈ ਦੋਨੋਂ ਡਿਫਰੈਂਟ ਕੈਟੇਗਰੀਜ਼ ਤੇ, one in best in casual dining and ਇੱਕ best in North Indian food ਤੇ। ਹੋਰ ਵੀ ਕੰਪੀਟੀਸ਼ਨ ਹੈਗਾ ਸੀ, ਬਟ ਲੋਕਾਂ ਨੇ ਸਪੈਸ਼ਲੀ ਅੰਮ੍ਰਿਤਸਰੀ ਹਵੇਲੀ ਨੂੰ ਵੋਟ ਦੇ ਕੇ ਸਭ ਤੋਂ ਜ਼ਿਆਦਾ ਇਸ ਚੀਜ਼ ਤੇ ਵਿਨਰ ਬਣਾਇਆ ਇਸ ਚੀਜ਼ ਦੇ ਲਈ।
ਸੋ ਨਾਰਥ ਇੰਡੀਆ ਦੇ ਕਿੰਨੇ ਕੁ ਰੈਸਟੋਰੈਂਟ ਵਿੱਚ ਚੁਣੇ ਗਏ ਸੀ?
ਅਪਰੋਕਸੀਮੇਟਲੀ 10 ਰੈਸਟੋਰੈਂਟਸ ਹੈਗੇ ਸੀ, ਜਿਹਦੇ 'ਚ ਕੋਈ ਕੰਪੀਟੀਸ਼ਨ ਹੀ ਨਹੀਂ ਹੈਗਾ ਸੀ ਅੰਮ੍ਰਿਤਸਰੀ ਹਵੇਲੀ ਦਾ। ਹੋਰ ਵੀ ਹੋਰ ਜਿਹੜੇ ਲੋਕਲ ਅੰਮ੍ਰਿਤਸਰ ਦੀ ਕਿਊਜ਼ੀਨਸ ਵਾਲੇ ਰੈਸਟੋਰੈਂਟਸ ਹੈਗੇ ਸੀ ਨਾਰਥ ਇੰਡੀਅਨ ਦੇ, ਉਹ ਸਾਰਿਆਂ ਨੇ ਲੋਕਾਂ ਨੇ ਵੋਟ ਪਾ ਕੇ ਇਹਨਾਂ ਨੂੰ ਹੀ ਵਿਨਰ ਡਿਕਲੇਅਰ ਕੀਤਾ। ਇਹ ਲੋਕਾਂ ਦਾ ਵੋਟ ਸਾਰਾ ਹੈਗਾ।
ਸੋ ਕਿੰਨਾ ਕੁ ਪਿਆਰ ਮਿਲਦਾ ਪੰਜਾਬੀ ਖਾਣੇ ਨੂੰ ਜਦੋਂ ਵੀ ਫੂਡ ਡਿਲੀਵਰੀ ਚੇਨ ਜਿਹੜੀ ਤੁਹਾਡੇ ਵੱਲੋਂ, ਕੰਪਨੀ ਵੱਲੋਂ ਕੀਤੀ ਜਾਂਦੀ ਸੀ?
ਬਹੁਤ ਜ਼ਿਆਦਾ ਹੈਗਾ ਹੈ ਕਿ ਐਕਚੁਅਲੀ ਅਸੀਂ ਹੋਰ ਵੀ ਸਟੇਟ ਦੇ ਇਹਨਾਂ ਦੇ ਮੈਨੇਜ ਕਰਦੇ ਹਾਂ, ਅਹਿਮਦਾਬਾਦ ਹੋ ਗਿਆ, ਯੂਪੀ ਦੇ ਹੋ ਗਿਆ, ਤੇ ਸਪੈਸੀਫਿਕਲੀ ਉਹਦਾ ਅਸੀਂ ਟ੍ਰੈਫਿਕ ਦੇਖ ਰਹੇ ਹਾਂ, ਅੰਮ੍ਰਿਤਸਰੀ ਹਵੇਲੀ ਦਾ ਸਭ ਤੋਂ ਜ਼ਿਆਦਾ ਟ੍ਰੈਫਿਕ ਹੈਗਾ। ਜਿਹੜਾ ਸਾਊਥ ਦਾ ਵੀ ਦੇਖ ਰਹੇ ਹਾਂ, ਟ੍ਰੈਂਡ ਦੇਖ ਰਹੇ ਹਾਂ, ਕੋਈ ਹੋਰ ਹੈਦਰਾਬਾਦ ਦੇ ਵਿੱਚ ਹੈਗਾ, ਉਹਦੇ ਵਿੱਚ ਅੰਮ੍ਰਿਤਸਰੀ ਹਵੇਲੀ ਸਭ ਤੋਂ ਜ਼ਿਆਦਾ ਇੱਕ ਵਿਊਜ਼ ਹੈ, ਲੋਕੀ ਉੱਥੇ ਜਾਣਾ ਪ੍ਰੈਫਰ ਕਰ ਰਹੇ ਹੈਗੇ ਅੰਮ੍ਰਿਤਸਰੀ ਹਵੇਲੀ ਸਪੈਸੀਫਿਕਲੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਤੁਲ ਚੰਦਰਾ, ਸਵਿਗੀ ਡਾਈਨ ਆਊਟ ਦੇ ਵਿੱਚ ਮੈਂ ਪੂਰਾ ਪੰਜਾਬ ਦਾ ਕਲਸਟਰ ਮੈਨੇਜ ਕਰਦਾ ਤੇ ਇਹ ਸਾਡੇ ਆਪਣੇ ਸਚਮੀਤ ਸਿੰਘ ਜੀ ਹੈ, ਇਹ ਆਪਣਾ ਅੰਮ੍ਰਿਤਸਰ ਪੂਰਾ ਸਵਿਗੀ ਡਾਈਨ ਆਊਟ ਦੇ ਵਿੱਚ ਲੀਡ ਕਰਦੇ ਆ।
ਅੰਮ੍ਰਿਤਸਰ।
ਸੋ ਅੱਜ ਸਵਿਗੀ ਵੱਲੋਂ ਅੰਮ੍ਰਿਤਸਰ ਹਵੇਲੀ ਨੂੰ ਹੀ ਕਿਉਂ ਚੁਣਿਆ?
ਇਹ ਜਿਹੜੇ ਆਪਣੇ ਸਵਿਗੀ ਡਾਈਨ ਆਊਟ ਜਿਹੜਾ ਹਮਾਰਾ ਅਵਾਰਡ ਸੀਗੇ, ਰੈਸਟੋਰੈਂਟ ਅਵਾਰਡ ਹੈਗੇ, ਇਸ ਆਪਾਂ ਹਰ ਸਾਲ ਆਰਗੇਨਾਈਜ਼ ਕਰਦੇ ਹਾਂ ਤੇ ਇਹ ਸਾਰੇ ਜਿਹੜੇ ਹੈਗੇ ਕਸਟਮਰ, ਆਪਾਂ ਅੰਮ੍ਰਿਤਸਰ ਹਵੇਲੀ ਨੂੰ ਨਹੀਂ ਚੁਣਿਆ। ਇਹ ਸਾਰੇ ਕਸਟਮਰ ਜਿਹੜੇ ਹੈਗੇ ਆਪਣੇ ਸਵਿਗੀ ਡਾਈਨ ਆਊਟ ਦੇ, ਜਿਹੜੇ ਆਪਣੇ ਪਲੇਟਫਾਰਮ ਤੇ ਆਉਂਦੇ ਤੇ ਇੱਥੇ ਆ ਕੇ ਲੋਕਾਂ ਦਾ ਅਲੱਗ-ਅਲੱਗ ਰੈਸਟੋਰੈਂਟ ਦਾ ਖਾਣਾ ਟਰਾਈ ਕਰਦੇ ਤੇ ਉਹਨਾਂ ਨੇ ਹੀ ਅੰਮ੍ਰਿਤਸਰ ਹਵੇਲੀ ਨੂੰ ਚੁਣਿਆ ਤੇ ਅੰਮ੍ਰਿਤਸਰ ਹਵੇਲੀ ਨੂੰ ਨਾਰਥ ਇੰਡੀਅਨ ਕੈਟੇਗਰੀ ਦੇ ਵਿੱਚ ਤੇ ਪਲੱਸ ਕੈਜੂਅਲ ਡਾਈਨਿੰਗ ਕੈਟੇਗਰੀ ਦੇ ਵਿੱਚ ਸਭ ਤੋਂ ਵਧੀਆ ਰੈਸਟੋਰੈਂਟ ਪਾਇਆ ਹੈ ਪੂਰੇ ਅੰਮ੍ਰਿਤਸਰ ਦੇ ਵਿੱਚ।
ਸੋ ਪੈਨ ਇੰਡੀਆ ਦੇ ਵਿੱਚ ਸਵਿਗੀ ਵੱਲੋਂ ਫੂਡ ਡਿਲੀਵਰ ਕੀਤਾ ਜਾਂਦਾ ਹੈ ਤੇ ਕਿੰਨਾ ਕੁ ਰਿਸਪੌਂਸ ਮਿਲਦਾ ਪੰਜਾਬੀ ਖਾਣੇ ਦਾ ਜਦੋਂ ਆਰਡਰ?
ਜੇ ਪੈਨ ਇੰਡੀਆ ਲੈਵਲ ਤੇ ਆਪਾਂ ਗੱਲ ਕਰੀਏ ਤੇ ਜੇ ਡਿਲੀਵਰੀ ਦੇ ਵਿੱਚ ਕਹੀਏ ਤੇ ਨਾਰਥ ਦੇ ਵਿੱਚ ਤੇ ਆਪਣਾ ਚਾਹੇ ਸੈਂਟਰਲ ਇੰਡੀਆ ਦੇ ਵਿੱਚ ਹੋ ਗਿਆ ਤੇ ਆਪਣਾ ਸਾਊਥ ਦੇ ਵਿੱਚ ਹੋ ਗਿਆ, ਆਪਣਾ ਨਾਰਥ ਇੰਡੀਅਨ ਖਾਣੇ ਨੂੰ ਹਰ ਪਾਸੇ ਸਾਰੇ ਕਸਟਮਰ ਵੱਲੋਂ ਪਿਆਰ ਪਿਆਰ ਮਿਲਦਾ ਹੈ। ਪਲੱਸ ਆਪਾਂ ਜੇ ਗੱਲ ਕਰੀਏ ਅੰਮ੍ਰਿਤਸਰ ਹਵੇਲੀ ਦੀ ਫੂਡ ਦੀ ਤੇ ਇਹ ਸਭ ਤੋਂ ਵਧੀਆ ਪਾਇਆ ਗਿਆ ਆਪਣੇ ਅੰਮ੍ਰਿਤਸਰ ਦੇ ਵਿੱਚ।